ਅਕਸਰ ਹੀ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਸੱਚਖੰਡ ਸ਼੍ਰੀ ਦਰਵਾਸ ਸਾਹਿਬ ਦੇ ਨਜ਼ਦੀਕ ਅਤੇ ਬੱਸ ਸਟੈਂਡ ਦੇ ਨਜ਼ਦੀਕ ਬਣੇ ਹੋਟਲਾਂ ਦੇ ਵਿੱਚ ਦੇਪ ਵਪਾਰ ਦੇ ਕਈ ਤਰੀਕੇ ਦੇ ਧੰਦੇ ਕਰਨ ਦੇ ਇਲਜ਼ਾਮ ਲਗਾਏ ਜਾਂਦੇ ਨੇ ਪਰ ਅਜਾਇ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਲੜਕੀ ਪੁਲਸ ਚੌਕੀ ਦੇ ਵਿੱਚ ਪਹੁੰਚੀ ਤੇ ਨਾਲ ਉਹਨਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਕਿਉਂਕਿ ਲੜਕੀ ਨੇ ਇਲਜ਼ਾਮ ਲਗਾਇਆ ਕਿ ਉਸ ਦੇ ਨਾਲ ਗੈਂਗ ਰੇਪ ਹੋਇਆ ਜਿਹਦਾ ਚਾਲਦੇ ਉਸ ਨੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਇਸ ਸਾਰੀ ਘਟਨਾ ਦੀ ਸੂਚਨਾ ਦਿੱਤੀ ਤਾਂ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਆਓ ਸੁਣਦੇ ਹਾਂ ਪੀੜਤ ਲੜਕੀ ਅਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਕੀ ਕੁਝ ਕਿਹਾ ਕਿ ਉਹ ਮੈਨੂੰ ਸ਼ਬ ਗੁਰਦੁਆਰੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਗਏ ਸੀ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਬਾਣੇ ਨੇ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਬੜਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਹਾਂਜੀ ਫਿਰ ਮੈਂ ਆਖਿਆ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇੱਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਵੱਡੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਮੈਂ ਫੋਟੋ ਖੜੀ ਸੀ ਸਾਹਮਣੇ ਵਸਟ ਸਾਈਡ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰਿਆਂ ਨੂੰ ਨਹਾਇਆ ਕੀਤਾ ਬੰਦਾ ਕਿੰਨੇ ਵਜੇ ਸਮਾਂ ਸੀ ਆ ਇਹ ਸੋ ਕਿ 7 ਵਜੇ ਟੱਕਰੇ ਤੇ 2 ਵਜੇ ਤੱਕ ਕੀਤਾ ਫਿਰ ਉਸ ਤੋਂ ਬਾਅਦ ਤੁਸੀਂ ਪੁੱਛੋ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਪਾਬੇ ਲਿਆਂਦਾ ਤੇ ਕੈਮਰੇ ਲੱਗੇ ਨੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਤੁਹਾਡਾ ਨਾ ਹੋਟਲ ਠੀਕ ਕੁਝ ਹੋਇਆ ਤੁਸੀਂ ਹੋਟਲ ਦੇ ਪੱਛੀ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫੇਰ ਕੀ ਮਤਲਬ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਇਹੀ ਮੈਨੂੰ ਫੇਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤਾਂ ਫਿਰ ਕੀ ਬਾਬਾ ਜੀ ਨੇ ਕੀ ਮੈਨੂੰ ਬਚਾਇਆ ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ ਇਹ ਚਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਉਹਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜਿਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਦੋਨੇ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ 4-5 ਮੁੰਡੇ ਲੈ ਆਂਦੇ ਤੇ ਮੇਰੇ ਰੂਮ 'ਚ ਵਾਰ ਤੇ ਜਿਹੜੇ ਰੂਮ 'ਚ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿਣ ਤਾਬਕ ਚਾਰ ਤੋਂ ਪੰਜ ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲੇ ਹੋਟਲ ਚ ਆਪਣੀ ਮਰਜ਼ੀ ਨਾਲ ਰਹਿ ਸੀ ਸਬਾਵਾ ਕਾ ਮੁੰਡਾ ਹੋਟਲ ਚ ਆਈਆ ਤਾਂ ਖੇ ਖਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹਦਾ ਕਹਿਣਾ ਕੁੜੀ ਦਾ ਇਹ ਆ ਪਰ ਜਿਹੜਾ ਮੁੰਡਾ ਕਿੰਦੀ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚੋਂ ਬਾਹਰੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰ 2 ਵਜੇ ਤੱਕ ਰੂਪ ਰੇਪ ਕੀਤਾ ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦਾ ਮਦਦ ਹੋਟਲ ਨਾਲ ਜਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆ ਨਾ ਉਹ ਦੱਸ ਰਹੀ ਹੈ ਕੁਝ ਉਸ ਨੂੰ ਨੋਟ ਕਰਾਏ ਨੇ ਕਿ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ 'ਚ ਰੇਡ ਪਵਾ ਕੇ मौके ਤੇ ਜਿਹੜੇ ਮੁੰਡੇ ਫੜੇ ਨੇ ਉਹ ਤੇ ਵੈਰੀਫਾਈ ਹੋਊਗਾ ਕਿ ਉਹ ਕਿਹੜੇ-ਕਿਹੜੇ ਨੇ ਕੁੜੀ ਉਹ ਤਾਂ ਕੋਸ਼ਕਲਾਂ ਪਛਾਣਦੀ ਆ ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਆ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਜੇ ਬਹੁਤ ਡਰੀ ਹੋਈ ਆ ਬਹੁਤ ਕਨਫਿਊਜ਼ ਆ ਕਿਉਂਕਿ ਸੁਭਾਵਕਾ ਜੇ ਬੱਚੀ ਦਾ 18 ਸਾਲ ਦੀ ਕਿੰਨੀ ਦੀ ਏਜ ਹੈ ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ ਪੱਕਾ ਕਨ ਬਲਮ ਨਹੀਂ ਉਹਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ دہشت ਦੇ ਵਿੱਚ ਆ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੂੰ ਜਦੋਂ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਆ ਪ੍ਰਸ਼ਾਸਨ ਦੇ ਇਕ ਅਰੀ ਨਾਲ ਜੇ ਤੁਸੀਂ ਨਹੀਂ ਕਾਰਵਾਈ ਕਰ ਸਕਦਾ ਦੱਸ ਦਿਓ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿਸਾਬ ਉੱਥੇ ਸਾਰੇ ਮਾਮਲੇ 'ਚ ਅੰਮ੍ਰਿਤਸਰ ਬਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਕਪਿਲ ਦੇਵ ਨਾਲ ਜਦੋਂ ਗੱਲਬਾਤ ਕੀਤੀ ਉਹਨਾਂ ਕਹਿੰਿਆ ਕਿ ਫਿਲਹਾਲ ਪੀੜਤ ਲੜਕੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਕਿ ਗੁਰੂ ਨਗਦ ਦੇ ਵਿੱਚ ਇਸ ਤਰ੍ਹਾਂ ਦੇ ਘਟਨਾਵਾਂ ਬਾਬਾ ਜੀ ਅਸੀਂ ਤਾਂ ਕਿੰਨੇ ਛੇਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆ ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਜਿੱਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਨੂੰ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ ਦੋ ਦੋ ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਬਾਜਾ ਮਾਰ ਕੇ ਕਿਹਾ ਜਾਂਦਾ ਵੀ ਆ ਜਾਓ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਪੋਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਚੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਤੁਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੁਰੂਏ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੁੜੀ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਕੋਲ ਕਰਵਾਵਾਂਗੇ ਹੱਲ ਕਿਵੇਂ ਪਈਗਾ ਉਠਾਲੀ ਯਾਰ ਪ੍ਰਸ਼ਾਸਨ ਨੇ ਪਾਉਣੀ ਆ ਇਹਦਾ ਆਪਾਂ ਤੁਸੀਂ ਕਿਹੜੀ ਪਾਉਣੀ ਆ ਪੱਤਰ ਆਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰਿਆਮ ਦਸੋ ਕਾ ਜਿਹੜੇ ਆਇਦਿ ਆ ਲੋਕਲੋਂ ਸਾਰੇ ਪੀਵੀਆਰ ਦੇ ਰਾਗੇ ਮੋਹ ਕੰਦੇ ਗਾਣਾ ਲੋਕਲੋਂ ਲੋਕਲ ਤੋਂ ਦੱਸ ਰਹੇ ਲੱਗੇ ਕੰਟੀ ਪ੍ਰਸ਼ਾਸਨ ਨੂੰ ਦੇਖਦਾ ਨਹੀਂ ਚੰਗੇ ਚੰਗੇ ਭਲਾ ਦੇ ਮਦਦ ਤਰੀਕ 12 ਦੇ ਵਿੱਚ ਸਾਰੇ ਇਹ ਤਾਕੀਕਤ ਜਾਰੀ ਆ ਤੇ ਬਸਣ ਤੇ ਹੋਟਲ ਆ ਆਜ਼ਾਦ ਤੇ ਉਹਦੇ ਵਿੱਚ ਕੋਈ ਨੇ ਕੰਮਲੇ ਲੈ ਆ ਨਾਲ ਆਏ ਆ ਲੜਕੀ ਉਹਦੇ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਨੈਸਟਿੰਗ ਕਰਕੇ ਭਾਰਨ ਖਾਰੀ ਲੜਕੀ ਦੀ ਉਮਰ ਕਿੰਨੀ ਸੀ ਨਗਰ ਕੁਐਰੀਫਾਈ ਕਰਾਂਗੇ ਜੀ ਵੈਰੀਫਾਈ ਕਰਾਂਗੇ ਜੀ ਪੁੱਛਿਆ ਨਹੀਂ ਜਿਵੇਂ ਲੜਕੀ ਤੋਂ ਬੰਦਾ ਵੈਜ ਵਗਾ ਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤੁਹਾਨੂੰ ਪੁਲਿਸ ਦੇ ਕੋਈ ਸੀਸੀਟੀਵੀ ਕੈਮਰੇ ਜਿੱਤੇ ਉਹ ਕਰਦੇ ਚੈੱਕ ਕਰਦੇ ਜੀ ਹੁਣੇ ਸਾਰਾ ਕਬਾੜਾ ਹੁਣੇ ਟਾਈਮ ਹੈ ਕਰਦੇ ਸਾਰਾ ਕੰਮ ਕਰਕੇ ਕਲੀਅਰਟੀ ਕਰਾਂਗੇ ਬਾਅਦ ਠੀਕ ਹੈ ਖੈਰ ਹੁਣ ਪੁਲਿਸ ਦੀ ਜਾਂਚ ਦੇ ਵਿੱਚ ਪਤਾ ਲੱਗੇਗਾ ਕਿ ਲੜਕੀ ਦੇ ਨਾਲ ਕਿਸ ਤਰੀਕੇ ਨਾਲ ਸਮੂਹਿਕ ਬਲਾਤਕਾਰ ਜੁੜਾ ਹੋ ਕੀਤਾ ਗਿਆ ਜਿਹੜੇ ਕਿ ਪੀੜਤ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਹਕੀਕਤ ਤੌਰ 'ਤੇ ਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ